ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸੋਚ ਸਕਦੇ ਹੋ, ਸੋਚ ਸਕਦੇ ਹੋ? ਐਂ ਵੋਟਾਂ ਪਾਈ ਗਏ ਪੰਥ ਨੂੰ, ਪੰਥ ਨੂੰ, ਫਲਾਨੇ ਨੂੰ, ਢਿਮਕੇ ਨੂੰ, ਪੰਜੇ ਨੂੰ, ਬਸ ਸਾਡਾ ਤਾਂ ਪੰਜਾ ਜੀ, ਸਾਡਾ ਤਾਂ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ।
ਇਸ ਕਰਕੇ ਪਈ ਹੈ ਕਿ ਇਹ ਸਾਰੀ ਲਾਈਨਿੰਗ ਕਰਤੀ।
1947 ਚ ਆਜ਼ਾਦੀ ਮਿਲੀ ਸੀ, ਉਸ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸੋਚਿਆ ਹੀ ਨਹੀਂ ਕੁਛ। ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਪਾਓ।
ਕਿ ਇਹਨਾਂ ਦੀ ਜਿਹੜੀ ਬਾਟਮ ਹੈ ਸਰ, ਉਹਨੂੰ ਪੱਕਾ ਨਹੀਂ ਕਰਾਂਗੇ।
ਨਾਲ ਲੈ ਗਿਆ ਪੰਥ ਫਿਰ ਉਹ ਜਿਹਨੂੰ ਪਾਈ ਗਏ ਆ।
1 ਕਿਲੋਮੀਟਰ ਕਰ ਲਿਆ।
ਪੰਥ ਤਾਂ ਉੱਥੇ ਖੜਾ ਹੈ।
ਨਵੰਬਰ ਦੇ ਵਿੱਚ ਉਹ ਵੀ ਪੂਰਾ ਕਰ ਦਾਂਗੇ। ਜਦੋਂ ਉਹ ਜਾਏਗਾ,
ਪੰਥ ਦੇ ਝੰਡੇ ਤਾਂ ਝੂਲਦੇ ਹੀ ਰਹਿਣਗੇ, ਉਹਦੇ ਨਾਂ ਨੂੰ ਵਰਤਣ ਵਾਲੇ ਤਾਂ ਤੁਰ ਗਏ।
ਸਾਰੇ ਬੰਦ ਹੋ ਜਾਣਗੇ ਸਰ ਉਧਰ ਨਹਿਰ ਜਦੋਂ ਉਹ ਬਣ ਜਾਏਗੀ।
ਇੱਥੇ ਆਪਾਂ 9 ਕਰੋੜ ਦੀ ਕੱਸੀ ਆ।
ਸੋ ਵੀਰੋ, ਦਿਲ ਨੂੰ ਦੁੱਖ ਇਸ ਬਾਰੇ ਹੁੰਦਾ ਕਿ ਇਹ ਤੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ?
ਇਹ ਹੁਣੇ ਲਗਾਈ ਸਰ ਪੈਂਦੀ। ਇਸੇ ਕਰਕੇ ਉਹ ਨਹਿਰ
ਠੀਕ ਹੈ, ਭਗਵੰਤ ਮਾਨ ਨੇ ਕਰਤੇ, ਤਾੜੀਆਂ ਮਾਰਤੀਆਂ। ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ। ਮੈਨੂੰ ਦੁੱਖ ਇਸ ਗੱਲ ਦਾ ਹੁੰਦਾ, ਇਹ ਤੋਂ ਪਹਿਲਾਂ ਕਿਉਂ ਨਹੀਂ ਕੰਮ ਕੀਤੇ? ਇਹ ਕੰਮ ਆ ਜਿਹੜਾ ਕੰਮ ਅੱਜ ਕਰਨਾ ਆ, ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਸੀ, ਕਿਉਂ ਨਹੀਂ ਕੀਤਾ ਗਿਆ? ਮੈਨੂੰ ਤਾਂ 17.5 ਸਾਲ ਦੀ ਉਮਰ 'ਚ ਬਣਾਤਾ ਸੀ। ਉਸ ਤੋਂ ਬਾਅਦ ਤਾਂ ਚੜ੍ਹਾਈ ਮੇਰੀ ਹੋ ਨਹੀਂ ਸਕਦੀ ਜਿੰਨੀ ਚੜ੍ਹਾਈ ਤੁਸੀਂ ਮੇਰੀ ਕਰਤੀ ਪਹਿਲਾਂ ਹੀ।
ਸਰ, ਮੈਂ ਇੱਕ ਗੱਲ ਜਿਹੜਾ ਵੀ ਸਰ
ਇੱਥੇ ਬਣਿਆ ਕਿਉਂ ਨਹੀਂ ਪਹਿਲਾਂ? ਤੇ ਆਪਾਂ ਵੋਟਾਂ ਅੰਨ੍ਹੇ ਹੋ ਕੇ ਕਿਉਂ ਪਾਈ ਗਏ ਫਿਰ? ਹੁਣ ਫੇਰ ਆਉਣਗੇ ਤੁਹਾਡੇ ਕੋਲੇ।
ਇਸ ਸਾਲ ਜਿਹੜੇ ਨਵੰਬਰ ਦੇ ਵਿੱਚ ਉਹ ਵੀ ਪੂਰਾ ਕਰ ਦਾਂਗੇ।
ਹਰੇਕ ਵੋਟਾਂ ਬਾਰੇ ਆਉਂਦੇ ਆ, ਸਾਨੂੰ ਬਚਾਓ ਜੀ। ਕਿਉਂ ਜੀ, ਤੁਹਾਨੂੰ ਕਿਉਂ ਬਚਾਈਏ?
ਸਾਰੇ ਬੰਦ ਹੋ ਜਾਣਗੇ ਸਰ, ਉਹਨੂੰ ਪੱਕਾ ਨਹੀਂ ਕਰਾਂਗੇ।
ਅਕਾਲੀ ਦਲ ਬਚਾ ਲਓ ਕਹਿੰਦੇ। ਲੈ ਦੱਸ, ਕਿਉਂ ਬਚਾ ਲਈਏ ਵੀ ਅਕਾਲੀ ਦਲ?
ਇਸ ਸਾਲ ਜਿਹੜੇ ਨਵੰਬਰ ਦੇ ਵਿੱਚ
ਠੇਕਾ ਲਿਆ ਸੀ ਅਕਾਲੀ ਦਲ ਬਚਾਉਣ ਦਾ?
ਸਰ, ਇਹ ਨਹਿਰ ਫਿਰ ਪੂਰੀ ਉੱਪਰ ਤੱਕ
ਨੋ, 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 ਨਹੀਂ ਤਾਂ ਫਿਰ ਹੋਰ ਆ ਜਾਣਗੇ ਫਿਰ ਇੱਥੇ। ਅਕਾਲੀ ਦਲ ਬਚਾ ਲਓ।
ਇੱਥੇ ਆਪਾਂ 9 ਕਰੋੜ
ਹੋਰ ਕੌਣ ਆ ਜਾਣਗੇ? ਭਗਵੰਤ ਮਾਨ ਹੋਰੀ ਆ ਜਾਣਗੇ ਨਾ, ਮਹਿੰਦਰ ਮਾਸਟਰ ਦਾ ਮੁੰਡਾ ਆ ਜਾਊਗਾ। ਆਹੀ ਤਾਂ ਦੁੱਖ ਹੈ ਹੁਣ।